Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਡਾਕਟਰ ਇਕਬਾਲ ਸਿੰਘ ਸਕਰੌਦੀ ਜੀ ਦੀ ਲਿਖੀ ਹੋਈ ਕਹਾਣੀ ਰੱਬ ਦਾ ਸ਼ੁਕਰਾਨਾ ਲੈ ਕੇ। ਇਹ ਕਹਾਣੀ ਮੈਂ ਉਹਨਾਂ ਦੀ ਇਜਾਜ਼ਤ ਨਾਲ ਹੀ ਬੋਲ ਰਹੀ ਹਾਂ। ਸ਼ੁਰੂ ਕਰਦੇ ਹਾਂ। ਸਰਦਾਰਾ ਸਿੰਘ ਦੀ retirement ਦੀ ਮਿਤੀ ਨੇੜੇ ਆ ਰਹੀ ਸੀ। ਉਹ ਤੇ ਉਸ ਦੀ ਪਤਨੀ ਕਰਤਾਰ ਕੌਰ ਕਈ ਤਰ੍ਹਾਂ ਦੀਆਂ ਵਿਉਂਤਾਂ ਬਣਾ ਰਹੇ ਸਨ। ਆਪਣਾ ਘਰ ਤਾਂ ਉਸਨੇ ਚਾਲੀ ਕੁ ਸਾਲ ਦੀ ਉਮਰ ਵਿੱਚ ਹੀ ਸਰਕਾਰ ਤੋਂ ਲੋਨ ਲੈ ਕੇ ਬਣਾ ਲਿਆ ਸੀ। ਕਰਜ਼ੇ ਦੀਆਂ ਕਿਸ਼ਤਾਂ ਪਿਛਲੇ ਮਹੀਨੇ ਹੀ ਪੂਰੀਆਂ ਹੋਈਆਂ ਸਨ। ਦੋਵਾਂ ਜੀਆਂ ਨੇ ਪੂਰੇ ਜੀਵਨ ਦੌਰਾਨ ਚੱਜ ਦਾ ਖਾਇਆ ਹੰਢਾਇਆ ਨਹੀਂ ਸੀ, ਨਾ ਹੀ ਉਹ ਕਿਧਰੇ ਬਹੁਤਾ ਘੁੰਮਣ ਫਿਰਨ ਗਏ ਸਨ। ਹਾਂ, ਉਹਨਾਂ ਆਪਣੇ ਦੋਵੇਂ ਪੁੱਤਰਾਂ ਦਾ ਬਹੁਤ ਵਧੀਆ ਪਾਲਣ ਪੋਸ਼ਣ ਕੀਤਾ ਸੀ। ਉਹਨਾਂ ਨੂੰ ਪੜ੍ਹਾਉਣ ਲਿਖਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਸੀ ਛੱਡੀ। ਉਸ ਦਾ ਵੱਡਾ ਪੁੱਤਰ ਇਮਾਨ ਸਿੰਘ ਪੜ੍ਹ ਲਿਖ ਕੇ ਬਿਜਲੀ ਬੋਰਡ ਵਿੱਚ ਐਸ ਡੀ ਓ ਲੱਗਾ ਸੀ। ਛੋਟਾ ਹਰਜੀਤ ਸਿੰਘ ਕੱਦ ਕਾਠ ਵਿੱਚ ਉੱਚਾ ਲੰਮਾ ਤੇ ਭਰਵੀਂ ਸਿਹਤ ਵਾਲਾ ਪੁਲਿਸ ਵਿਭਾਗ ਵਿੱਚ ਏ ਐਸ I select ਹੋ ਗਿਆ ਸੀ। ਦੋਵੇਂ ਪੁੱਤਰ ਚੰਗੇ ਘਰੀਂ ਵਿਆਹੇ ਗਏ ਸਨ। ਸਰਕਾਰੀ ਡਿਊਟੀ ਚੰਡੀਗੜ੍ਹ ਹੋਣ ਕਾਰਨ ਵੱਡਾ ਪੁੱਤਰ ਮੁਹਾਲੀ ਰਹਿ ਰਿਹਾ ਸੀ। ਛੋਟੇ ਨੇ ਬਠਿੰਡੇ ਆਪਣੀ ਰਿਹਾਇਸ਼ ਰੱਖੀ ਹੋਈ ਸੀ। ਸਰਦਾਰਾ ਸਿੰਘ ਨੇ ਇਮਾਨਦਾਰੀ ਨੂੰ ਹਮੇਸ਼ਾ ਆਪਣੇ ਲੜ ਬੰਨ੍ਹ ਕੇ ਰੱਖਿਆ ਸੀ। ਹੁਣ ਉਹ ਬਹੁਤ ਜ਼ਿਆਦਾ ਖੁਸ਼ ਸੀ। ਉਹ ਲਗਭਗ ਅਠੱਤੀ ਸਾਲ ਦੀ ਸਰਕਾਰੀ ਨੌਕਰੀ ਕਰਨ ਉਪਰੰਤ ਆਪਣੀ ਚਿੱਟੀ ਚਾਦਰ ਨੂੰ ਬੇਦਾਗ ਲੈ ਕੇ ਸੇਵਾ ਮੁਕਤ ਹੋ ਰਿਹਾ ਸੀ। ਸਕੂਲ ਦੇ ਕਲਰਕ ਵਿਲੀਅਮ ਨੇ ਉਸ ਨੂੰ ਦੱਸਿਆ ਸੀ ਕਿ retirement ਤੇ ਉਹਨਾਂ ਨੂੰ ਗ੍ਰੈਚੁਇਟੀ, ਜੀ ਪੀ ਐਫ ਵਿੱਚ ਜਮ੍ਹਾਂ ਰਾਸ਼ੀ, ਜੀ I S, leave ਇਨਕੈਸ਼ਮੈਂਟ ਮਿਲਾ ਕੇ ਕੁੱਲ ਸੱਠ ਲੱਖ ਰੁਪਏ ਮਿਲਣੇ ਹਨ। retirement ਵਾਲੇ ਦਿਨ ਉਹ ਆਪਣੀ ਪਤਨੀ, ਦੋਵੇਂ ਪੁੱਤਰਾਂ ਤੇ ਨੂੰਹਾਂ ਨਾਲ ਲਗਭਗ ਬਾਰਾਂ ਵਜੇ ਆਪਣੇ ਸਕੂਲ ਪੁੱਜਾ ਸੀ। ਸਕੂਲ ਮੁਖੀ, ਸਾਥੀ ਅਧਿਆਪਕਾਂ ਤੇ ਵਿਦਿਆਰਥੀਆਂ ਨੇ ਉਹਨਾਂ ਦਾ ਬਹੁਤ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਸੀ। ਪ੍ਰਿੰਸੀਪਲ ਨੇ ਸਰਦਾਰਾ ਸਿੰਘ ਦੇ ਗਲ ਵਿੱਚ ਫੁੱਲਾਂ ਦਾ ਹਾਰ ਪਾਇਆ। ਉਸ ਦੀ ਪਤਨੀ ਦਾ ਸਵਾਗਤ ਕਰਦੇ ਹੋਏ ਸਕੂਲ ਦੀ ਸੀਨੀਅਰ ਲੈਕਚਰਰ ਮੈਡਮ ਸ਼ਾਰਦਾ ਸਕਸੈਨਾ ਵੱਲੋਂ ਫੁੱਲਾਂ ਦਾ ਹਾਰ ਗਲ ਵਿੱਚ ਪਾ ਕੇ ਸਵਾਗਤ ਕੀਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਨੂੰ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਬਿਠਾਇਆ ਗਿਆ, ਜਿੱਥੇ ਉਹਨਾਂ ਨੂੰ ਕੋਲਡ ਡਰਿੰਕ ਤੇ ਜੂਸ ਪੀਣ ਲਈ ਦਿੱਤਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਪ੍ਰਿੰਸੀਪਲ ਡਾਕਟਰ ਰੰਧਾਵਾ ਸਿੰਘ ਨੇ ਉਸ ਨੂੰ ਪੁੱਛਿਆ, ਅੱਜ ਸੇਵਾ ਮੁਕਤੀ ਦੇ ਦਿਨ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ? ਉਹ ਬਹੁਤ ਹੀ ਸਹਿਜਤਾ ਨਾਲ ਬੋਲਿਆ, ਪ੍ਰਿੰਸੀਪਲ ਸਾਹਿਬ, ਮੈਂ ਆਪਣੀ ਸਾਰੀ ਜ਼ਿੰਦਗੀ ਆਪਣੀ ਡਿਊਟੀ ਬਹੁਤ ਹੀ ਇਮਾਨਦਾਰੀ ਤੇ ਤਨ ਮਨ ਧਨ ਨਾਲ ਸਮਰਪਿਤ ਹੋ ਕੇ ਨਿਭਾਈ ਹੈ। ਮੈਂ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ ਸਮਝਦਾ ਹਾਂ। ਮੈਨੂੰ ਅੱਜ ਇਹ ਦਿਨ ਬਹੁਤ ਨਸੀਬਾਂ ਨਾਲ ਪ੍ਰਾਪਤ ਹੋਇਆ ਹੈ। ਮੈਂ ਆਪਣੇ ਵੱਲੋਂ ਨਿਭਾਏ ਸਮਾਜਿਕ ਤੇ ਪਰਿਵਾਰਕ ਫਰਜ਼ਾਂ ਤੋਂ ਵੀ ਪੂਰੀ ਤਰ੍ਹਾਂ ਸੰਤੁਸ਼ਟ ਹਾਂ। ਅੱਜ ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਤੇ ਸਨਮਾਨਿਤ ਮਹਿਸੂਸ ਕਰਦਾ ਹਾਂ। ਉਸ ਸਮੇਂ ਦਸਵੀਂ ਵਿੱਚ ਪੜ੍ਹਦੀਆਂ ਦੋ ਵਿਦਿਆਰਥਣਾਂ ਸਹਿਜਦੀਪ ਕੌਰ ਤੇ ਹੁਸਨਦੀਪ ਕੌਰ ਪ੍ਰਿੰਸੀਪਲ ਤੋਂ ਆਗਿਆ ਲੈ ਕੇ ਦਫ਼ਤਰ ਵਿੱਚ ਆ ਗਈਆਂ। ਉਹਨਾਂ ਆਖਿਆ, ਸਰ, ਮੈਡਮ ਸ਼ਾਰਦਾ ਸਕਸੈਨਾ ਤੇ ਸਮੁੱਚੇ ਸਟਾਫ ਨੇ ਤੁਹਾਨੂੰ, ਸਰ ਦੇ ਸਾਰੇ ਪਰਿਵਾਰ ਨੂੰ ਸਟਾਫ ਰੂਮ ਵਿੱਚ ਪਧਾਰਨ ਲਈ ਸੁਨੇਹਾ ਭੇਜਿਆ ਹੈ।
ਠੀਕ ਹੈ, ਅਸੀਂ ਹੁਣੇ ਆ ਰਹੇ ਹਾਂ। ਤਦ ਉਹ ਸਰਦਾਰਾ ਸਿੰਘ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਨਾਲ ਲੈ ਕੇ ਸਟਾਫ ਰੂਮ ਵੱਲ ਚੱਲ ਪਈ। ਸਰਦਾਰਾ ਸਿੰਘ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸਾਹਮਣੇ ਸੋਫੇ ਤੇ ਪ੍ਰਿੰਸੀਪਲ ਦੇ ਨਾਲ ਬਿਠਾਇਆ ਗਿਆ। ਲੈਕਚਰ ਸਟੈਂਡ ਤੇ ਖੜੀ ਪੰਜਾਬੀ ਅਧਿਆਪਕਾ ਮਾਲਵਿੰਦਰ ਕੌਰ ਨੇ ਪ੍ਰੋਗਰਾਮ ਸ਼ੁਰੂ ਕਰਨ ਦੀ ਪ੍ਰਿੰਸੀਪਲ ਤੋਂ ਆਗਿਆ ਲਈ। ਉਹ ਬੋਲੀ, ਵਿਦਾਇਗੀ ਸਮਾਰੋਹ ਦੇ ਮੁੱਖ ਮਹਿਮਾਨ, ਸਾਡੀ ਸੰਸਥਾ ਦੀ ਆਨ ਬਾਨ ਤੇ ਸ਼ਾਨ ਸਰਦਾਰ ਸਰਦਾਰਾ ਸਿੰਘ ਜੀ, ਉਹਨਾਂ ਦੀ ਸ਼ਰੀਕੇ ਹਯਾਤ ਕਰਤਾਰ ਕੌਰ, ਉਹਨਾਂ ਦੇ ਦੋਵੇਂ ਸੁਪੁੱਤਰ ਤੇ ਨੂੰਹਾਂ, ਪਿੰਡ ਦੇ sarpanch Inderjit Singh Dhaliwal, school management committee ਦੇ ਚੇਅਰਮੈਨ ਕਾਕਾ ਸਿੰਘ, ਸਾਡੀ ਸੰਸਥਾ ਦੇ ਪ੍ਰਿੰਸੀਪਲ ਸਹਿਕਰਮੀ, ਅਧਿਆਪਕ ਸਹਿਬਾਨ ਤੇ ਪਿਆਰੇ ਵਿਦਿਆਰਥੀਓ, ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਤੇ ਆਨੰਦ ਦਾ ਦਿਨ ਹੈ। ਸਾਡੇ ਸਕੂਲ ਵਿੱਚ ਪਿਛਲੇ ਦਸ ਸਾਲਾਂ ਤੋਂ ਸਰਦਾਰਾ ਸਿੰਘ ਅੰਗਰੇਜ਼ੀ ਲੈਕਚਰਰ ਦੇ ਅਹੁਦੇ ਤੇ ਸ਼ਾਨਦਾਰ ਸੇਵਾਵਾਂ ਨਿਭਾ ਕੇ ਅੱਜ ਸੇਵਾ ਮੁਕਤ ਹੋ ਰਹੇ ਹਨ। ਇਸ ਸ਼ੁਭ ਮੌਕੇ ਤੇ ਮੈਂ ਆਪਣੇ ਵੱਲੋਂ, ਸਾਡੀ ਸੰਸਥਾ ਦੇ ਪ੍ਰਿੰਸੀਪਲ ਵੱਲੋਂ, ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਵੱਲੋਂ, ਪਿੰਡ ਦੇ ਸਰਪੰਚ ਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ, ਅਧਿਆਪਕ ਸਾਹਿਬਾਨ ਤੇ ਵਿਦਿਆਰਥੀਆਂ ਵੱਲੋਂ ਸਰ ਨੂੰ ਤੇ ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦੀ ਹਾਂ। ਸਰ ਨੇ ਆਪਣੀ ਡਿਊਟੀ ਬੜੇ ਸੁਚੱਜੇ ਢੰਗ ਨਾਲ ਨਿਭਾਈ ਹੈ। ਉਸੇ ਤਰ੍ਹਾਂ ਆਪਣੀ retirement ਲਾਈਫ ਨੂੰ ਵੀ ਬਹੁਤ ਹੀ ਬਿਹਤਰ ਢੰਗ ਨਾਲ ਬਿਤਾਉਣਗੇ। ਸਰ ਦੇ ਨਾਲ ਕੰਮ ਕਰਦਿਆਂ ਅਸੀਂ ਛੋਟਿਆਂ ਨੇ ਸਰ ਤੋਂ ਪ੍ਰੇਰਨਾ ਲੈ ਕੇ ਬਹੁਤ ਕੁਝ ਨਵਾਂ ਸਿੱਖਿਆ ਹੈ, ਜਿਸ ਨੂੰ ਅਸੀਂ ਆਪਣੇ ਜੀਵਨ ਵਿੱਚ ਲਾਗੂ ਕਰਦੇ ਰਹਾਂਗੇ। ਇਹਨਾਂ ਦਾ ਨਿਮਰਤਾ ਤੇ ਹਲੀਮੀ ਭਰਿਆ ਸੁਭਾਅ ਹਮੇਸ਼ਾ ਲਈ ਸਾਡੇ ਚੇਤਿਆਂ ਵਿੱਚ ਵਸਿਆ ਰਹੇਗਾ। ਹੁਣ ਮੈਂ ਸਾਡੀ ਸੰਸਥਾ ਦੇ ਪ੍ਰਿੰਸੀਪਲ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਉਹ ਮੰਚ ਤੇ ਆਉਣ, ਸਾਡੇ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕਰਨ। ਪ੍ਰਿੰਸੀਪਲ ਨੇ ਮੰਚ ਤੇ ਆ ਕੇ ਸਾਰਿਆਂ ਨੂੰ ਸੰਬੋਧਿਤ ਕਰਦਿਆਂ ਆਖਿਆ, ਅੱਜ ਦੇ ਇਸ ਵਿਸ਼ੇਸ਼ ਵਿਦਾਇਗੀ ਸਮਾਰੋਹ ਦੇ ਰੂਹੇ ਰਵਾਂ ਸਾਡੀ ਸੰਸਥਾ ਦੇ ਬਹੁਤ ਹੀ ਮਿਹਨਤੀ, ਸਿਰੜੀ ਤੇ ਕਾਬਿਲ ਲੈਕਚਰਰ ਸਰਦਾਰ ਸਰਦਾਰਾ ਸਿੰਘ ਜੀ, ਉਹਨਾਂ ਦੇ ਪਰਿਵਾਰਕ ਮੈਂਬਰ, ਸਰਪੰਚ ਸਾਹਿਬਾਨ, ਚੇਅਰਮੈਨ, ਅਧਿਆਪਕ ਸਾਥੀਓ, ਪਿਆਰੇ ਵਿਦਿਆਰਥੀਓ, ਸਰ ਨਾਲ ਮੈਂ ਲਗਭਗ ਤਿੰਨ ਕੁ ਸਾਲ ਕੰਮ ਕੀਤਾ ਹੈ। ਮੈਂ ਇਸ ਗੱਲ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕੀਤਾ ਹੈ ਕਿ ਇਹ ਸਕੂਲ ਦੇ ਹਰ ਕੰਮ ਨੂੰ ਬੜੀ ਲਗਨ, ਮਿਹਨਤ ਤੇ ਤਨਦੇਹੀ ਨਾਲ ਕਰਦੇ ਹਨ। ਸਮੇਂ ਤੇ ਅਨੁਸ਼ਾਸਨ ਦੀ ਪਾਬੰਦੀ ਇਹਨਾਂ ਤੋਂ ਬੜੇ ਬਿਹਤਰ ਢੰਗ ਨਾਲ ਇਹਨਾਂ ਕੋਲੋਂ ਸਿੱਖੀ ਜਾ ਸਕਦੀ ਹੈ। ਮੈਂ ਇਹਨਾਂ ਨੂੰ ਕਲਾਸ ਪੜ੍ਹਾਉਂਦੇ ਦੇਖਿਆ ਹੈ। ਪੜ੍ਹਾਉਂਦੇ ਸਮੇਂ ਇਹ ਵਿਦਿਆਰਥੀਆਂ ਨਾਲ ਇੱਕ ਸੁਰ ਹੋ ਜਾਂਦੇ ਹਨ। ਸਕੂਲ ਦੇ ਵਿਦਿਆਰਥੀ ਇਹਨਾਂ ਦੀ ਕਾਬਲੀਅਤ ਤੇ ਵਿਦਵਤਾ ਦਾ ਸਿੱਕਾ ਮੰਨਦੇ ਹਨ। ਇਹ ਵਿਦਿਆਰਥੀਆਂ ਦੇ ਹਰਮਨ ਪਿਆਰੇ ਅਧਿਆਪਕ ਹਨ। ਪੜ੍ਹਾਉਣ ਤੋਂ ਇਲਾਵਾ ਸਕੂਲ ਦੀਆਂ ਹੋਰ ਸਹਾਇਕ ਕਿਰਿਆਵਾਂ ਜਿਵੇਂ ਵਿਦਿਆਰਥੀਆਂ ਨੂੰ ਭਾਸ਼ਣ ਪ੍ਰਤੀਯੋਗਿਤਾ ਲਈ ਤਿਆਰ ਕਰਨਾ, ਸੁੰਦਰ ਲਿਖਾਈ ਦੇ ਮੁਕਾਬਲੇ ਕਰਵਾਉਣੇ, ਸਕੂਲ ਦੇ ਐਨ ਐਸ ਐਸ ਯੂਨਿਟ ਦੇ ਕੋਆਰਡੀਨੇਟਰ ਹੋਣਾ, ਸਵੇਰ ਦੀ ਸਭਾ ਵਿੱਚ ਵਿਦਿਆਰਥੀਆਂ ਨੂੰ ਵੱਖ-ਵੱਖ ਵਿਸ਼ਿਆਂ ਸੰਬੰਧੀ ਜਾਣੂ ਕਰਵਾਉਣਾ, ਸਕੂਲ ਦੇ ਫੁੱਲ ਬੂਟਿਆਂ ਦੀ ਸੰਭਾਲ ਲਈ ਵਿਦਿਆਰਥੀਆਂ ਤੋਂ ਸਹਿਯੋਗ ਲੈਣਾ, ਵਿਦਿਆਰਥੀਆਂ ਤੇ ਪਿੰਡ ਵਾਸੀਆਂ ਨਾਲ ਤਾਲਮੇਲ ਬਣਾ ਕੇ ਰੱਖਣਾ ਆਦਿ ਹਰ ਕੰਮ ਵਿੱਚ ਇਹ ਮੋਹਰੀ ਰੋਲ ਨਿਭਾਉਂਦੇ ਰਹੇ ਹਨ।
ਇਹਨਾਂ ਦੀ ਇੱਕ ਹੋਰ ਵਿਲੱਖਣ ਖੂਬੀ ਹੈ, ਇਹਨਾਂ ਦੇ ਚਿਹਰੇ ਤੇ ਹਮੇਸ਼ਾ ਇੱਕ ਮੁਸਕਰਾਹਟ ਹੁੰਦੀ ਹੈ। ਸਰਕਾਰੀ ਨਿਯਮਾਂ ਅਨੁਸਾਰ ਹਰੇਕ ਅਧਿਆਪਕ ਤੇ ਅਧਿਕਾਰੀ ਨੇ ਆਪਣੇ ਨਿਸ਼ਚਿਤ ਸਮੇਂ ਤੇ ਸੇਵਾਮੁਕਤ ਹੋਣਾ ਹੀ ਹੁੰਦਾ ਹੈ। ਸਰਕਾਰੀ ਨਿਯਮਾਂ ਅਨੁਸਾਰ ਹੀ ਇਹ ਅੱਜ ਸਾਡੇ ਸਕੂਲ ਵਿੱਚੋਂ ਸੇਵਾਮੁਕਤ ਹੋ ਰਹੇ ਹਨ। ਸਰਦਾਰਾ ਸਿੰਘ ਦੇ ਸਕੂਲ ਵਿੱਚੋਂ ਵਿਦਾ ਹੋਣ ਨਾਲ ਸਕੂਲ, ਵਿਦਿਆਰਥੀਆਂ ਤੇ ਮੈਨੂੰ ਨਿੱਜੀ ਤੌਰ ਤੇ ਬਹੁਤ ਘਾਟਾ ਪਵੇਗਾ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ, ਇਹਨਾਂ ਦੇ ਬਣਦੇ ਵਿੱਤੀ ਲਾਭ ਨਾਲ ਸੰਬੰਧਿਤ ਸਾਰੇ ਕੰਮ ਮੈਂ ਪਹਿਲ ਦੇ ਆਧਾਰ ਤੇ ਕਰਾਂਗਾ। ਇਸ ਦੇ ਨਾਲ ਹੀ ਇਹ ਅੱਜ ਸੇਵਾਮੁਕਤ ਹੋਣ ਤੇ ਇਹ ਨਾ ਸਮਝਣ ਕਿ ਇਸ ਸਕੂਲ ਨਾਲੋਂ ਇਹਨਾਂ ਦਾ ਨਾਤਾ ਮੁੱਕ ਗਿਆ ਹੈ। ਇਹਨਾਂ ਨੂੰ ਪਰਿਵਾਰਕ ਤੇ ਨਿੱਜੀ ਰੁਝੇਵਿਆਂ ਵਿੱਚੋਂ ਜਦੋਂ ਵੀ ਫੁਰਸਤ ਮਿਲੇ ਆਪਣੇ ਇਸ ਪਿਆਰੇ ਸਕੂਲ ਵਿੱਚ ਆਉਂਦੇ ਰਹਿਣ, ਸਾਨੂੰ ਇਸ ਦੀ ਹੋਰ ਬਿਹਤਰੀ ਲਈ ਯੋਗ ਤੇ ਲੋੜੀਂਦੇ ਸੁਝਾਅ ਦਿੰਦੇ ਰਹਿਣ। ਆਖਰ ਵਿੱਚ ਮੈਂ ਆਸ ਕਰਦਾ ਹਾਂ ਕਿ ਇਹ ਆਪਣੀ retirement ਲਾਈਫ ਵੀ ਪਹਿਲਾਂ ਵਾਂਗ ਅਨੁਸ਼ਾਸਨਬੱਧ ਢੰਗ ਨਾਲ ਹੀ ਜਿਉਣਗੇ, ਸਦਾ ਤੰਦਰੁਸਤ, ਖੁਸ਼ਹਾਲ ਤੇ ਚੜ੍ਹਦੀ ਕਲਾ ਵਿੱਚ ਰਹਿਣਗੇ। ਬਹੁਤ ਬਹੁਤ ਧੰਨਵਾਦ। ਇਸ ਉਪਰੰਤ ਪਿੰਡ ਦੇ ਸਰਪੰਚ, ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ, ਪ੍ਰਿੰਸੀਪਲ, ਸਟਾਫ ਮੈਂਬਰਸ ਤੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸਰਦਾਰਾ ਸਿੰਘ, ਉਹਨਾਂ ਦੀ ਪਤਨੀ, ਦੋਵੇਂ ਪੁੱਤਰਾਂ ਤੇ ਨੂੰਹਾਂ ਨੂੰ ਤੋਹਫੇ ਦੇ ਕੇ ਸਨਮਾਨਿਤ ਕੀਤਾ ਗਿਆ। ਅੰਤ ਵਿੱਚ ਸਾਰਿਆਂ ਨੇ ਸਕੂਲ ਵਿੱਚ ਤਿਆਰ ਕੀਤੇ ਦੁਪਹਿਰ ਦੇ ਭੋਜਨ ਦਾ ਆਨੰਦ ਮਾਣਿਆ। ਸਕੂਲ ਵਿੱਚ ਪੂਰੀ ਛੁੱਟੀ ਹੋਣ ਤੇ ਪ੍ਰਿੰਸੀਪਲ ਤੇ ਸਕੂਲ ਦੇ ਕੁਝ ਅਧਿਆਪਕ ਉਹਨਾਂ ਨੂੰ ਘਰ ਛੱਡਣ ਚਲੇ ਗਏ। ਉਸੇ ਸ਼ਾਮ ਉਸਨੇ ਆਪਣੀ ਪਤਨੀ, ਦੋਵੇਂ ਪੁੱਤਰਾਂ ਤੇ ਨੂੰਹਾਂ ਨੂੰ ਆਪਣੇ ਕੋਲ ਬੁਲਾਇਆ। ਫਿਰ ਉਹ ਬਹੁਤ ਹੀ ਸਹਿਜ ਢੰਗ ਨਾਲ ਬੋਲਿਆ, ਮੇਰੇ ਸਕੂਲ ਦੇ ਕਲਰਕ ਨੇ ਮੈਨੂੰ ਦੱਸਿਆ, ਦੋ ਚਾਰ ਦਿਨਾਂ ਵਿੱਚ ਸਿੱਖਿਆ ਵਿਭਾਗ ਵੱਲੋਂ ਮੇਰੇ ਬਣਦੇ ਲਗਭਗ ਸੱਠ ਲੱਖ ਰੁਪਏ ਮੇਰੇ ਬੈਂਕ ਖਾਤੇ ਵਿੱਚ ਪਾ ਦਿੱਤੇ ਜਾਣਗੇ। ਸਾਡੇ ਦੋਵਾਂ ਜੀਆਂ ਦੀ ਸਾਂਝੀ ਰਾਏ ਹੈ, ਤੁਸੀਂ ਦੋਵੇਂ ਭਰਾ ਇਸ ਰਾਸ਼ੀ ਨੂੰ ਅੱਧੀ ਅੱਧੀ ਵੰਡ ਲਓ। ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਵਰਤ ਲੈਣਾ। ਪਿਤਾ ਦੀ ਗੱਲ ਸੁਣ ਕੇ ਦੋਵੇਂ ਭਰਾਵਾਂ ਨੇ ਆਪਣੇ ਪਾਪਾ ਅਤੇ ਬੀਜੀ ਨੂੰ ਕਲਾਵੇ ਵਿੱਚ ਲੈ ਲਿਆ। ਕੁਝ ਪਲਾਂ ਬਾਅਦ ਵੱਡਾ ਭਰਾ ਇਮਾਨ ਸਿੰਘ ਬੋਲਿਆ, ਪਾਪਾ, ਅਸੀਂ ਇਹ ਗੱਲ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ, ਤੁਸੀਂ ਤੇ ਬੀਜੀ ਨੇ ਸਾਰੀ ਉਮਰ ਸਾਡੇ ਲਈ ਤਿਆਗ ਹੀ ਕੀਤਾ ਹੈ। ਤੁਸੀਂ ਸਾਨੂੰ ਉਹ ਸਾਰੀਆਂ ਖੁਸ਼ੀਆਂ ਦਿੱਤੀਆਂ ਜੋ ਕਿ ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਦੇਣ ਬਾਰੇ ਸੋਚ ਵੀ ਨਹੀਂ ਸਕਦੇ। ਪਰੰਤੂ ਤੁਸੀਂ ਦੋਵਾਂ ਨੇ ਆਪਣੇ ਬਾਰੇ ਤੇ ਆਪਣੀਆਂ ਲੋੜਾਂ ਬਾਰੇ ਕਦੇ ਵੀ ਨਹੀਂ ਸੋਚਿਆ। ਹੁਣ ਅਸੀਂ ਚਾਰਾਂ ਨੇ ਇੱਕ ਸਾਂਝਾ ਫੈਸਲਾ ਕੀਤਾ, ਜਿਸ ਦੀ ਜਾਣਕਾਰੀ ਤੁਹਾਨੂੰ ਛੋਟਾ ਹੁਣੇ ਦੇਵੇਗਾ। ਛੋਟੇ ਹਰਜੀਤ ਨੇ ਬੁੱਲੀਆਂ ਵਿੱਚ ਮਿੰਨਾ ਮਿੰਨਾ ਮੁਸਕਰਾਉਂਦਿਆਂ ਹੋਇਆਂ ਆਖਿਆ, ਪਿਆਰੇ ਬੀਜੀ, ਪਾਪਾ ਜੀ, ਤੁਸੀਂ ਸਾਡੇ ਇਸ ਘਰ ਲਈ, ਸਾਡੇ ਭਵਿੱਖ ਨੂੰ ਉਜਵਲ ਬਣਾਉਣ ਲਈ ਜੋ ਘਾਲਣਾ ਘਾਲੀ ਹੈ, ਉਹ ਬੇਮਿਸਾਲ ਹੈ। ਮਾਪਿਆਂ ਦੀ ਦੇਣ ਤਾਂ ਕਦੇ ਵੀ ਕੋਈ ਪੁੱਤਰ ਨਹੀਂ ਦੇ ਸਕਦਾ। ਤੁਸੀਂ ਸਾਨੂੰ ਇਸ ਕਾਬਿਲ ਬਣਾਇਆ ਹੈ। ਹੁਣ ਅਸੀਂ ਆਪਣੇ ਫਰਜ਼ਾਂ ਨੂੰ ਖੁਦ ਹੀ ਨਿਭਾਉਣ ਦੇ ਸਮਰੱਥ ਹੋ ਗਏ ਹਾਂ। retirement ਤੇ ਤੁਹਾਨੂੰ ਜੋ ਰਾਸ਼ੀ ਮਿਲਣੀ ਹੈ, ਉਸ ਨੂੰ ਤੁਸੀਂ ਆਪਣੇ ਬੈਂਕ ਖਾਤੇ ਵਿੱਚ ਹੀ ਜਮ੍ਹਾਂ ਰੱਖਣਾ ਹੈ। ਹੁਣ ਤੱਕ ਤੁਸੀਂ ਪੁੱਤਰਾਂ ਤੇ ਨੂੰਹਾਂ ਤੇ ਖਰਚ ਕਰਦੇ ਰਹੇ ਹੋ, ਤੁਸੀਂ ਇਹ ਪੈਸਾ ਆਪਣੇ ਤੇ ਖਰਚ ਕਰਨਾ ਹੈ।
ਹਾਂ, ਅਸੀਂ ਦੋਵੇਂ ਭਰਾਵਾਂ ਤੇ ਤੁਹਾਡੀਆਂ ਨੂੰਹਾਂ ਨੇ ਤੁਹਾਡੇ ਲਈ ਤਿੰਨ ਮਹੀਨਿਆਂ ਲਈ ਇੱਕ ਵਰਲਡ ਟੂਰ ਬੁੱਕ ਕਰਵਾਇਆ ਹੈ। ਤੁਹਾਡੇ ਹਵਾਈ ਸਫ਼ਰ ਤੋਂ ਇਲਾਵਾ ਹੋਟਲਾਂ ਵਿੱਚ ਰਹਿਣ ਤੇ ਖਾਣ ਪੀਣ ਦਾ ਪੂਰਾ ਭੁਗਤਾਨ ਕਰ ਦਿੱਤਾ ਗਿਆ ਹੈ। ਇੱਕ ਹਫ਼ਤੇ ਬਾਅਦ ਦਿੱਲੀ ਏਅਰਪੋਰਟ ਤੋਂ ਤੁਹਾਡੀ ਫਲਾਈਟ ਹੈ। ਤੁਸੀਂ ਅੱਜ ਤੋਂ ਹੀ ਤਿਆਰੀ ਆਰੰਭ ਕਰ ਲਓ। ਆਪਣੇ ਪੁੱਤਰਾਂ ਦੇ ਮੂੰਹੋਂ ਇਹ ਸਭ ਸੁਣ ਕੇ ਦੋਹਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਉਹਨਾਂ ਦੋਵਾਂ ਜੀਆਂ ਨੇ ਹੱਥ ਜੋੜਦੇ ਹੋਏ ਉਸ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਉਹਨਾਂ ਦਾ ਜੀਵਨ ਸਫਲਾ ਹੋਇਆ ਹੈ। ਫਿਰ ਸਰਦਾਰਾ ਸਿੰਘ ਉਸ ਸੱਚੇ ਪਾਤਸ਼ਾਹ ਨੂੰ ਅਰਜ਼ੋਈ ਕਰਦਿਆਂ ਹੋਇਆਂ ਬੋਲਿਆ, ਹੇ ਵਾਹਿਗੁਰੂ, ਅੱਜ ਮੇਰਾ ਇੱਕ ਹੱਥ ਮੇਰੇ ਵੱਡੇ ਪੁੱਤ ਨੇ ਫੜਿਆ ਹੈ, ਇੱਕ ਹੱਥ ਮੇਰੇ ਛੋਟੇ ਪੁੱਤ ਨੇ ਫੜਿਆ ਹੈ। ਜੇ ਅੱਜ ਮੈਂ ਤੈਨੂੰ ਭੁੱਲ ਜਾਵਾਂ ਤਾਂ ਮੈਨੂੰ ਮਾਫ ਕਰੀਂ। ਹਫ਼ਤੇ ਬਾਅਦ ਦੋਵੇਂ ਭਰਾ ਤੇ ਨੂੰਹਾਂ ਆਪਣੇ ਬੀਜੀ ਪਾਪਾ ਨੂੰ ਦਿੱਲੀ ਏਅਰਪੋਰਟ ਤੇ ਜਹਾਜ਼ ਚੜ੍ਹਾਉਣ ਲਈ ਚੱਲ ਪਏ। ਸੋ ਸਰਦਾਰਾ ਸਿੰਘ ਜੀ ਨੂੰ ਇਸ retirement ਤੇ ਪੁੱਤਰਾਂ ਦੁਆਰਾ ਦਿੱਤਾ ਗਿਆ ਇਹ ਤੋਹਫਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।